ਜਿੱਥੇ ਇੱਕ ਪਾਸੇ ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਜ਼ਬਰਦਸਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸੀ ਸ਼ੰਭੂ ਬਾਰਡਰ ਤੇ, ਤਾਂ ਜੋ ਕਿਸਾਨ ਕਿਸੇ ਵੀ ਤਰ੍ਹਾਂ ਸ਼ੰਭੂ ਬੈਰੀਅਰ ਨੂੰ ਕ੍ਰਾਸ ਕਰਕੇ ਦਿੱਲੀ ਨਾ ਜਾ ਸਕਣ, ਤੇ ਉੱਥੇ ਹੀ ਕਿਸਾਨਾਂ ਦੇ ਜਿਹੜੇ ਜਜ਼ਬੇ ਸੀ, ਕਿਸਾਨਾਂ ਦੇ ਜੋਸ਼ ਸੀਗੇ, ਉਹ ਵੇਖਣ ਵਾਲੇ ਸੀਗੇ। ਕਈ ਦਿਨਾਂ ਤੋਂ ਪ੍ਰਬੰਧ ਕੀਤੇ ਜਾ ਰਹੇ ਸੀ। ਉਹਨਾਂ ਵਿੱਚੋਂ ਇੱਕ ਸੀ ਜਿਹੜੇ ਸੂਏ ਸੀ ਤਿੱਖੇ, ਉਹ ਥੱਲੇ ਰੱਖੇ ਸੀਗੇ ਤਾਂ ਜੋ ਕੋਈ ਟਰੈਕਟਰ ਟਰਾਲੀ ਆਵੇ ਤੇ ਉਹ ਸਾਰੇ ਟਾਇਰ ਜਿਹੜੇ ਪੈਂਚਰ ਹੋ ਜਾਣ। ਸੋ ਸਭ ਤੋਂ ਪਹਿਲੀ ਲੇਅਰ ਉੱਥੋਂ ਸ਼ੁਰੂ ਹੁੰਦੀ ਸੀਗੀ। ਉਹ ਬੜਾ ਡਰਾਉਣ ਵਾਲੀ ਇੱਕ ਤਸਵੀਰ ਸੀਗੀ, ਅਸੀਂ ਤੁਹਾਨੂੰ ਦਿਖਾ ਵੀ ਰਹੇ ਸੀਗੇ। ਤੇ ਸਾਡੇ ਨਾਲ ਇੱਕ ਸ਼ਖਸ ਹੈ ਜਿਹਨੇ ਕਈ ਇਸ ਤਰ੍ਹਾਂ ਜਿਹੜੇ ਆਪਣੇ ਹੱਥਾਂ ਦੇ ਨਾਲ ਉਹ ਜਿਹੜੇ ਤਿੱਖੇ ਤਿੱਖੇ ਸੂਏ ਜਿਹੜੇ ਗੱਡੇ ਹੋਏ ਸੀਗੇ, ਉਹ ਕੱਢਣ 'ਚ ਕਾਮਯਾਬ ਹੋਏ ਆ ਤੇ ਹੁਣ ਸਾਰੇ ਉਹ ਹਟਾ ਦਿੱਤੇ ਆ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਮੈਂ ਗੈਰੀ ਮੰਡ।
ਕਿਹੜੀ ਜਗ੍ਹਾ ਤੋਂ ਜੀ?
ਤਰਨਤਾਰਨ ਸਾਹਿਬ ਤੋਂ।
ਅੱਛਾ, ਤੇ ਇਹ ਤੁਸੀਂ ਉੱਥੇ ਪੂਰੇ ਰਾਹ 'ਚ ਵਿਛਾਈਆਂ ਵੀਆਂ ਜੀ, ਕਿਵੇਂ ਕੱਢੇ ਫਿਰ?
ਹਾਂਜੀ, ਪੂਰੇ ਐਸ ਰੋਕ ਨੂੰ ਵਿਛਾਈਆਂ ਸੀਗੀਆਂ, ਵਾ ਹੱਥਾਂ ਨਾਲ ਲਾ ਲਾ ਕੇ ਕੱਢ ਕੇ ਮੁੜ ਕੇ ਇੱਕ ਨਾਲ ਕੱਢਤੇ ਸਾਰੇ। ਦੋ ਇੱਕ ਸਾਈਡ ਤੇ ਰਹਿ ਗਏ, ਮੈਂ ਦੋ ਚਾਰ ਉਹ ਵੀ, ਉਹ ਫਿਰ ਗੋਲੇਬਾਰੀ ਸ਼ੁਰੂ ਹੋ ਗਈ, ਫਿਰ ਥੋੜਾ ਜਿਹਾ ਪਿੱਛੇ ਆ ਗਏ। ਹਾਂਜੀ।
ਅੱਛਾ, ਉਸ ਤੋਂ ਪਹਿਲਾਂ ਜਦੋਂ ਤੁਸੀਂ ਸ਼ੁਰੂ ਕੀਤਾ ਉਦੋਂ ਉੱਥੇ ਚੱਲ ਰਹੇ ਸੀ ਗੈਸ ਦੇ ਗੋਲੇ? ਨਹੀਂ ਅੱਛਾ, ਫਿਰ ਕਿਵੇਂ ਮੈਨੇਜ ਕੀਤਾ ਇਹਨਾਂ ਨੇੜਿਓਂ ਜਾ ਕੇ?
ਚੱਲ ਰਿਹਾ ਸੀ ਜੀ ਬਹੁਤ। ਬਸ ਇਦਾਂ ਹੀ ਧੱਕੇ ਨਾਲ ਹੀ, ਅੱਖਾਂ ਬੰਨ ਬੁੰਨ ਕੇ, ਸਾਫਾ ਬਲੇਡ ਬਲੂਟ ਕੇ, ਤੇ ਮਤਲਬ ਉਹਨਾਂ ਦੀ ਪੁਲਿਸ ਖੜੀ ਸੀ, ਥੱਲੇ ਅਸੀਂ ਚਲੇ ਗਏ। ਪਹਿਲਾਂ ਉਹਨਾਂ ਨੇ ਕਹਿਤਾ ਕਿ ਸ਼ਾਂਤਮਈ ਵੀ ਬੈਠ ਜਾਓ, ਨਾ ਇਸ ਤਰ੍ਹਾਂ ਕਰੋ, ਬੈਠ ਕੇ ਮੁੜ ਕੇ ਫਿਰ ਉਹਨਾਂ ਦਾ ਇੱਕ ਅਫਸਰ ਜਾ ਕੇ ਭੁੜਕਣ ਲੱਗ ਗਿਆ, ਫਿਰ ਅਸੀਂ ਵੀ ਖਿੱਚ ਤੇ ਬੈਠੇ ਬੈਠੇ। ਹਾਂਜੀ।
ਤੇ ਹੁਣ ਕੀ ਲੱਗਦਾ ਵੀ ਕਿਹੜੀਆਂ ਕਿਹੜੀਆਂ ਅੜਚਨਾਂ ਜਿਹੜੀਆਂ ਸੀਗੀਆਂ ਤੁਸੀਂ ਉਹ ਹਟਾਤੀਆਂ, ਕਿਹੜੀਆਂ ਰਹਿ ਗਈਆਂ?
ਬਾਜੀ ਹੁਣ ਮੇਰੇ ਆਹ ਤਾਂ ਕਿਲ ਤਾਂ ਸਾਰੇ ਮੈਂ ਨਿਕਲ ਗਏ, ਰੋਡ ਬਣ ਗਿਆ। ਹੁਣ ਇਸ ਸਾਈਡ ਤੇ ਥੋੜਾ ਜਿਹਾ ਰਹਿ ਗਿਆ, ਜਿਸ ਤਰ੍ਹਾਂ ਬੈਰੀਕੇਡਿੰਗ ਉਹ ਖਿੱਚੀ ਗਈ ਤੇ 1-2 ਘੰਟੇ ਤੱਕ ਫਿਰ ਦਿੱਲੀ ਕੂਚ ਹੋ ਜੂਗੀ।
ਠੀਕ ਹੈ।
ਹਾਂਜੀ।
ਤੇ ਸਹਿਯੋਗ ਕਿੰਨਾ ਕੁ ਮਿਲ ਰਿਹਾ ਸਾਥੀਆਂ ਦਾ?
ਬਸ ਜੀ ਬਹੁਤ ਜ਼ਿਆਦਾ ਸਾਰਿਆਂ ਦਾ, ਹਾਂ ਸਾਰੇ ਸੰਯੋਗ ਵਾਲੇ ਹੀ ਆਏ ਜੀ, ਆਏ ਜਾਗਦੀਆਂ ਜ਼ਮੀਰਾਂ ਵਾਲੇ ਆ ਜੀ। ਬਾਕੀ ਜਿਨ੍ਹਾਂ ਦੀਆਂ ਮਰੀਆਂ ਮੁਰੀਆਂ ਉਹ ਘਰੇ ਬੈਠੇ ਆ। ਇਹ ਆਏ ਵੀ ਜਿਹੜੇ ਥੋੜੀ ਥੋੜੀ ਪੈਲੀ ਵਾਲੇ ਆ, 100-100 ਕਿੱਲੇ ਵਾਲੇ, ਉਹ ਸੁੱਤੇ ਆ।
ਸੋ ਪਿਛਲੇ ਕਈ ਘੰਟਿਆਂ ਤੋਂ ਹਜ਼ਾਰਾਂ ਜਿਹੜੇ ਹੈ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਹੈ, ਕਿਵੇਂ ਦਾ ਮਾਹੌਲ ਦੇਖ ਰਹੇ ਹੋ?
ਹਾਂਜੀ। ਉਹ 'ਚ ਮਾਹੌਲ ਜੀ ਮਤਲਬ 40-50 ਜਿਹੜੇ ਆ ਕਿਸਾਨ ਤੇ ਕੋਈ 2-4 ਪੱਤਰਕਾਰ ਵੀ ਵੀਰ, ਇੱਕ ਲੇਡੀਜ਼ ਜ਼ਖਮੀ ਹੋਈ ਆ। ਤੇ ਮਤਲਬ ਹੰਝੂ ਦੇ ਗੈਸ ਦੇ ਗੋਲੇ, ਕਿੱਲ ਗੱਡੇ, ਇੱਕ ਉਹਨਾਂ ਨੇ ਮਤਲਬ ਫਾਇਰਿੰਗ ਵੀ ਕੀਤੀ ਹੋਈ ਆ, ਉਹ ਵੀ ਉਹਦੇ 'ਚ ਹੈਗੇ ਸੀਗੇ। ਹਾਂਜੀ।
ਸੋ ਗੱਲਬਾਤ ਅਸੀਂ ਕਰ ਰਹੇ ਸੀ ਕਿਸਾਨਾਂ ਦੇ ਨਾਲ ਤੇ ਤੁਸੀਂ ਦੇਖਿਆ ਜਿਹੜੀਆਂ ਇਹ ਕਿੱਲਾਂ ਸੀਗੀਆਂ ਬਹੁਤ ਤਿੱਖੀਆਂ ਸੀਗੀਆਂ।
ਤੇ ਹੌਲੀ ਹੌਲੀ ਕਰਕੇ ਅੜਚਨਾਂ ਜਿਹੜੀਆਂ ਨੇ ਉਹ ਪਾਰ ਕਰਦੇ ਨਜ਼ਰ ਆ ਰਹੇ ਨੇ ਕਿਸਾਨ। ਤੇ ਇਹਨਾਂ ਦਾ ਕਹਿਣਾ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ, ਦਿੱਲੀ ਕੂਚ ਕਰਕੇ ਰਹਿਣਗੇ। ਫਿਲਹਾਲ ਸ਼ੰਭੂ ਬੈਰੀਅਰ ਤੇ ਕਿਸਾਨ ਜਿਹੜੇ ਨੇ, ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਉਹ ਅਜੇ ਵੀ ਸ਼ੰਭੂ ਬੈਰੀਅਰ ਤੇ ਹੈਗਾ ਤੇ ਕਿੰਨਾ ਸਮਾਂ ਲੱਗਦਾ ਕਿ ਜਵਾਬੀ ਕਾਰਵਾਈ ਲਗਾਤਾਰ ਚੱਲ ਰਹੀ ਹੈ ਤੇ ਅੱਗੇ ਕੀ ਕੁਝ ਹੁੰਦਾ ਉਹ ਸਮਾਂ ਦੱਸੇਗਾ। ਸ਼ੰਭੂ ਬਾਰਡਰ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.